ਸ਼੍ਰੀ ਅਨੰਦਪੁਰ ਸਾਹਿਬ ਇਲਾਕੇ ਦੇ ਵਿੱਚ ਚੋਰੀ ਦੀਆਂ ਵਾਰਦਾਤਾਂ ਨਹੀਂ ਰੁਕ ਰਹੀਆਂ ਅਤੇ ਤਾਜ਼ਾ ਮਾਮਲਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਸਾਹਮਣੇ ਦਾ ਹੈ, ਜਿੱਥੇ ਇੱਕ ਮੋਟਰਸਾਈਕਲ ਖੜ੍ਹਾ ਕੀਤਾ ਸੀ। ਜਦੋਂ ਵਿਅਕਤੀ ਮੱਥਾ ਟੇਕ ਕੇ ਵਾਪਸ ਆਇਆ ਤਾਂ ਉਸ ਦਾ ਮੋਟਰਸਾਈਕਲ ਚੋਰੀ ਹੋ ਚੁੱਕਾ ਸੀ। ਇਸ ਸੰਬੰਧ ਦੇ ਵਿੱਚ ਪੀੜਿਤ ਵਿਅਕਤੀ ਨੇ ਦੱਸਿਆ ਕਿ ਉਹ ਪਿੰਡ ਅਮਰਪੁਰ ਬੇਲਾ ਦਾ ਰਹਿਣ ਵਾਲਾ ਹੈ ਅਤੇ ਜਦੋਂ ਉਹ ਮੱਥਾ ਟੇਕ ਕੇ ਵਾਪਸ ਆਇਆ ਅਤੇ ਜਿਸ ਸਥਾਨ 'ਤੇ ਉਸਨੇ ਆਪਣਾ ਮੋਟਰਸਾਈਕਲ ਖੜ੍ਹਾ ਕੀਤਾ ਸੀ, ਉਸ ਸਥਾਨ 'ਤੇ ਨਹੀਂ ਸੀ ਅਤੇ ਕਾਫੀ ਭਾਲ ਕਰਨ ਤੋਂ ਬਾਅਦ ਉਹਨਾਂ ਨੇ ਇਸ ਦੀ ਸੂਚਨਾ ਪੁਲਿਸ ਨੂੰ ਦੇ ਦਿੱਤੀ ਹੈ। ਹੋਰ ਕੀ ਕਹਿਣਾ ਹੈ ਉਹਨਾਂ ਦਾ, ਆਓ ਸੁਣਦੇ ਹਾਂ ਉਹਨਾਂ ਦੀ ਹੀ ਜ਼ੁਬਾਨੀ।
ਸਿੰਘ ਜੀ, ਮੈਂ ਘਰ ਤੋਂ ਸ਼੍ਰੀ ਅਨੰਦਪੁਰ ਸਾਹਿਬ ਮੱਥਾ ਟੇਕਣ ਆਇਆ ਸੀ ਤਖਤ ਸਾਹਿਬ। ਮੇਰਾ ਮੋਟਰਸਾਈਕਲ ਚੋਰੀ ਹੋ ਗਿਆ ਜੀ। ਤਕਰੀਬਨ ਲਗਭਗ 10 ਵੱਜ ਕੇ 5 ਮਿੰਟ ਜਾਂ ਇੰਨਾ ਕੁ ਸਮਾਂ ਲਗਭਗ ਹੈਗਾ, 10 ਜਾਂ 10 ਵੱਜ ਕੇ 5-7 ਮਿੰਟ ਹੋਣਗੇ। ਤੇ ਮੈਂ ਤਖਤ ਸਾਹਿਬ ਮੱਥਾ ਟੇਕ ਕੇ ਫਿਰ ਉਸ ਤੋਂ ਬਾਅਦ ਮੈਂ ਪ੍ਰੋਗਰਾਮ ਦੇਖਣ ਲੱਗ ਗਿਆ, ਤਖਤ ਸਾਹਿਬ ਪ੍ਰੋਗਰਾਮ ਸੀ। ਉਹ ਤੋਂ ਬਾਅਦ ਜਦੋਂ ਮੈਂ ਦੇਖਿਆ ਜਾ ਕੇ ਤਾਂ ਮੇਰਾ ਮੋਟਰਸਾਈਕਲ ਚੋਰੀ ਹੋਇਆ ਹੋਇਆ ਸੀ। ਉਹਦੇ ਬਾਅਦ ਇਹ ਜਾ ਕੇ ਮੈਂ ਕੈਮਰਾ ਦੇਖਿਆ ਜੀ। ਕੈਮਰਾ ਦੇਖਣ ਤੇ ਉਹ ਮੋਟਰਸਾਈਕਲ ਦਾ ਸਮਾਂ ਚੱਕਣ ਦਾ 10 ਵੱਜ ਕੇ 54 ਮਿੰਟ ਤੇ ਮੇਰਾ ਮੋਟਰਸਾਈਕਲ ਚੱਕਿਆ ਗਿਆ। ਤੇ ਉਸ ਤੋਂ ਬਾਅਦ ਜਾ ਕੇ ਮੈਂ PB 16F 9972 Splendor motorcycle ਹੈ ਜੀ। ਚੋਰੀ ਕਰਨ ਵਾਲਾ ਜਿਹੜੇ ਮੁੰਡੇ ਦੀ ਪਛਾਣ ਕੀਤੀ, ਉਹ ਪਛਾਣਿਆ ਤਾਂ ਨਹੀਂ ਗਿਆ ਅੱਜ ਤੱਕ। ਤੇ ਉਹ ਸਰਦਾਰ ਮੁੰਡਾ, ਉਹਦੀ ਤਕਰੀਬਨ ਲਗਭਗ ਉਮਰ 19 ਜਾਂ 20 ਸਾਲ ਦੀ ਹੈ ਤੇ ਸਰਦਾਰ ਮੁੰਡਾ ਹੈ। ਉਹਨੇ ਮੋਟਰਸਾਈਕਲ ਨੂੰ ਆ ਕੇ ਚਾਬੀ ਲਾਈ, ਚਾਬੀ ਲਾ ਕੇ ਚਾਰ ਕਿੱਕਾਂ ਮਾਰੀ, ਚੌਥੀ ਕਿੱਕ ਨੂੰ ਸਟਾਰਟ ਕਰਕੇ ਉਹ ਮੁੰਡਾ ਇੱਧਰ ਨੂੰ ਅਕੈਡਮੀ ਰੋਡ ਵੱਲ ਨੂੰ ਚੱਲ ਗਏ। ਲੋਕ ਕੱਪੜੇ ਦੀ ਤਾਂ ਮੈਨੂੰ ਕੋਈ ਪਛਾਣ ਨਹੀਂ, ਉਹਨਾਂ ਗਲ ਦਾ ਵਿੱਚ ਪੀਲੇ ਰੰਗ ਦਾ ਪਰਨਾ ਪਾਇਆ ਉਹਦਾ। ਨੇ ਵੀ ਮੂੰਹ ਨਹੀਂ ਢੱਕਿਆ ਉਹਦਾ, ਏਦਾਂ ਦਾ ਮੂੰਹ ਨਹੀਂ ਢੱਕਿਆ ਉਹਦਾ। ਮੈਂ ਇਨਸਾਫ ਦੀ ਮੰਗ ਕਰਦਾ ਵੀ ਚੋਰਾਂ ਨੂੰ ਨੱਥ ਪਾਈ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ ਤੇ ਮੇਰਾ ਮੋਟਰਸਾਈਕਲ ਪ੍ਰਸ਼ਾਸਨ ਤੋਂ ਮੰਗ ਕੀਤੀ ਹੋਈ ਮੇਰਾ ਮੋਟਰਸਾਈਕਲ ਦਵਾਇਆ ਜਾਵੇ।